ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਪੈਣੀ মিয়া ਖਾਂ ਦੇ ਇੱਕ ਟਰੈਵਲ ਏਜੰਟ ਉਤੇ ਇੱਕ ਵਿਅਕਤੀ ਵੱਲੋਂ 35 ਲੱਖ ਰੁਪਏ ਦੀ ਠੱਗੀ ਮਾਰਨ ਦੇ ਦੋਸ਼ ਲਗਾਏ ਗਏ ਹਨ ਇਸ ਸਬੰਧੀ ਜਾਣਕਾਰੀ ਦਿੰਦੇ ਆ ਪੀੜਤ ਰੋਤਮ ਸ਼ਰਮਾ ਨੇ ਦੋਸ਼ ਲਗਾਏ ਹਨ ਕਿ ਉਸ ਦੇ ਪੁੱਤਰ ਨੂੰ ਵਿਦੇਸ਼ ਭੇਜਣ ਦਾ ਝਾਂਸਾ ਦੇ ਕੇ ਪੈਣੀ মিয়া ਖਾਂ ਦੇ ਵੱਡੇ ਕਾਰੋਬਾਰੀ ਅਤੇ ਟਰੈਵਲ ਏਜੰਟ ਰਾਹੁਲ ਮਿੰਹਾਸ ਵੱਲੋਂ 35 ਲੱਖ ਰੁਪਏ ਦੀ ਠੱਗੀ ਮਾਰ ਲਈ ਗਈ ਉਸ ਨੇ ਦੱਸਿਆ ਕਿ ਪੈਸੇ ਲੈਣ ਤੋਂ ਬਾਅਦ ਰਾਹੁਲ ਮਿੰਹਾਸ ਦੇ ਨਾਂ ਤੇ ਉਸ ਦੇ ਪੁੱਤਰ ਨੂੰ ਵਿਦੇਸ਼ ਭੇਜਿਆ ਹੈ ਤੇ ਨਾ ਹੀ ਪੈਸੇ ਵਾਪਸ ਕੀਤੇ ਹਨ ਇਸ ਮੌਕੇ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਇਹ ਦੋਸ਼ੀਆਂ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਦੀ ਰਕਮ ਵਾਪਸ ਕਰਵਾਈ ਜਾਵੇ ਇਸ ਮਾਮਲੇ ਸੰਬੰਧੀ ਜਦੋਂ ਰਾਹੁਲ ਮਿਨਹਾਜ਼ ਦਾ ਪੱਖ ਜਾਣਨਾ ਚਾਹਿਆ ਤਾਂ ਉਸਨੇ ਕੈਮਰੇ ਦੇ ਸਾਹਮਣੇ ਬੋਲਣ ਤੋਂ ਸਾਫ਼ ਇਨਕਾਰ ਕਰ ਦਿੱਤਾ ਅਤੇ ਕਿਹਾ ਹੈ ਕਿ ਰੋਤਮ ਸ਼ਰਮਾ ਦੇ ਪੈਸਿਆਂ ਦੀ ਲੈਣ ਦੇਣ ਦਾ ਉਸ ਨਾਲ ਕੋਈ ਸਬੰਧ ਨਹੀਂ ਹੈ ਇਹ ਪੈਸੇ ਮਲੇਰ ਕੋਟਲਾ ਦੇ ਰਵੀ ਨਾਮਕ ਏਜੰਟ ਦੇ ਖਾਤੇ ਵਿੱਚ ਪਾਏ ਗਏ ਸਨ ਇਸ ਮਾਮਲੇ ਸੰਬੰਧੀ ਜਦੋਂ ਏਜੰਟ ਰਵੀ ਦੇ ਨਾਲ ਫੋਨ ਉਤੇ ਗੱਲਬਾਤ ਕੀਤੀ ਤਾਂ ਉਸਨੇ ਕਿਹਾ ਕਿ ਉਹ ਦੋਸ਼ ਕਰਤਾ ਦੇ ਪੈਸਿਆਂ ਦਾ ਦੇਣਦਾਰ ਹੈ ਤੇ ਜਦੋਂ ਵੀ ਉਸ ਕੋਲ ਪੈਸੇ ਹੋਣਗੇ ਉਹ ਵਾਪਸ ਕਰ ਦੇਵੇਗਾ ਹੋਰ ਉਹਨੇ ਕੀ ਕਿਹਾ ਲੋ ਤੁਸੀਂ ਵੀ ਸੁਣੋ ਮੈਂ ਨਰਕਮ ਸ਼ਰਮਾ ਜੀ ਕਿਹੜੀ ਜਗ੍ਹਾ ਰਹਿੰਦੇ ਹੋ ਮੈਂ ਪਿੰਡ ਬਲਵਾੜਾ ਤੇ ਰਹਿੰਦਾ ਹਾਂ ਸਰ ਕੀ ਮਸਲਾ ਵੀ ਸਰ ਮੇਰਾ ਕੋਈ ਦੋਸਤ ਹੀ ਰਾਹੁਲ ਮਨਾਸ ਹੈ ਗਾੜੀ ਮਟਾਲੇ ਉਹ ਮੈਨੂੰ ਕਹਿੰਦੇ ਵੀ ਬੇਟਾ ਜਰਾ ਅਮਰੀਕਾ ਭੇਜੀਏ ਮੈਂ ਚਲੋ ਸਾਡਾ ਬੇਟੇ ਦਾ ਕੰਮ ਥੋੜਾ ਵਧੀਆ ਜੀ ਚਲੋ ਇਹਦੀ ਵਾਈਫ ਮੇਰੇ ਆਂ ਜਾਣੀ ਤੇ ਦੁਕਾਨ ਦੇ ਬਹੁਤ ਵਧੀਆ ਜੀ ਬਹੁਤ ਵਧੀਆ ਰਿਲੇਸ਼ਨ ਹੀ ਮੇਰੇ ਨਾਲ ਤੇ ਇਹਦੀ ਵਾਈਫ ਮੈਨੂੰ ਕਹਿਣ ਲੱਗੀ ਭਾਈ ਅਸੀਂ ਜੈਂਟੀਕਾ ਕੰਮ ਕਰਦੇ ਆਂ ਜੀ ਅਸੀਂ ਹੋਰ ਵੀ ਡਾਕਟਰ ਪੰਨੂ ਦੇ ਬੱਚੇ ਭੇਜੇ ਆ ਜੋ ਫਲਾਣੇ ਚੈਨ ਤੇ ਭੇਜੇ ਆ ਮੀਡੀਆ ਦੇ ਭੇਜੇ ਆ ਚਲੋ ਵੀ ਇਹਨਾਂ ਨੇ ਆਪਣੇ ਨਾ ਚਾਂਸੇ ਜਗਾ ਲਿਆ ਲੈਣੇ ਦੋ ਜੀ ਆ ਗਏ ਤੇ ਇਹਨਾਂ ਨੇ ਮੇਰੇ ਕੋਲ ਕਹਿੰਦੇ ਵੀ ਤੀਜੇ ਦਿਨ ਬੜਾ ਅਮਰੀਕਾ ਭੇਜਾਂਗੇ ਤੁਹਾਡਾ ਇਹਨਾਂ ਨੇ ਸਾਰ ਮੇਰੇ ਕੋਲ ਬਿੱਤੇ ਮੁੰਡਾ ਤੁਰਾ ਕਰਨ ਨੂੰ ਕਹਿੰਦੇ ਜਾ ਕੇ ਦਿੱਲੀ ਤੋਂ ਸਾਰੀਆਂ ਟਿਕਟਾਂ ਮਿਲ ਜਾਣਗੀਆਂ ਆਪਾਂ ਦਿੱਲੀ ਚੱਲ ਕੇ ਸਾਰਾ ਨੂੰ ਕੋਈ ਟਿਕਟ ਨਹੀਂ ਮਿਲੀ ਆਪਾਂ ਤਿੰਨ ਦਿਨ ਰੋਟੇ ਤੇ ਬੈਠੇ ਨੇ ਇਹਨੂੰ ਫੋਨ ਕੀਤਾ ਫਿਰ ਮੈਂ ਟਿਕਟਾਂ ਤਾਂ ਜਿਆ ਸਾਰੀਆਂ ਓਕੇ ਆ ਅੱਜ ਚੜ ਗਿਆ ਮੁੰਡਾ ਇਹਨਾਂ ਨੇ ਤਿੰਨ ਦਿਨ ਬਾਅਦ ਥਾਈ ਆਪਣੇ ਥਾਈਲੈਂਡ ਦੀ ਟਿਕਟ ਦਿੱਤੀ ਇਹਨਾਂ ਨੇ ਉਸ ਤੋਂ ਬਾਅਦ ਸਾਰੇ ਭੁੱਤੇ ਦੇ ਕੇ ਅੰਦਰ ਚੱਲ ਗਿਆ ਇਹ ਬੁਆਇਆ ਵੀ ਇਹਦੇ ਭਾਬੇ ਕੋ ਵੀ ਸਾਡੇ ਕੋਲ ਦਾ ਮੁੰਡਾ ਵੀ ਛੋ ਰਿਆ ਵਾ ਚਲੋ ਭੇਜੋ ਕਹੇਗਾ ਬਾਬਾ ਗੰਗਾ ਉਹ ਰਾਹੁਲ ਕਰਦਾ ਜੈਂਟੀ ਦਾ ਕੰਮ ਮੈਨੂੰ ਉਹਦੇ ਬਾਰੇ ਪਤਾ ਨਹੀਂ ਹੈ ਉਹਦੇ ਚੱਕਰ ਦੇ ਸਾਰੇ ਨੂੰ ਇਹਨੇ ਫਿਰ ਫਸਾ ਲਿਆ ਉਹ ਜਦ ਬਾਏ ਚੱਕਰ ਜਾਣ ਕੋ ਪੈਸੇ ਲੈਂਦੇ ਰੇ 5 ਲੱਖ ਰੁਪਏ ਮੇ ਕੋ ਦਸਤੀ ਲਾ ਗਿਆ ਬਾਕੀ ਇਹ ਆਪਣਾ ਦੇ ਕੋਡਾ ਚ ਪਾਉਂਦਾ ਰਿਹਾ ਮੇਰੇ ਕੋ ਪੈਸੇ ਅੱਜ ਮੁੰਡਾ ਟਿਕਟ ਮਿਲਦੀ ਉਹਦੇ ਮੇਰੇ ਕੋ ਸਾਰੇ ਪ੍ਰੂਫ ਜੇ ਅੱਜ ਟਿਕਟ ਮਿਲ ਜੂਗਾ ਅੱਜ ਸ਼ਰਮਾ ਪੱਕਾ ਮੁੰਡਾ ਚੜੂਗਾ ਫਿਰ ਉਸ ਤੋਂ ਸਾਰਾ ਮੈਂ ਪੈਸੇ ਦੇ ਦਨੇ ਮੁੰਡਾ ਚੜਾ ਨਹੀਂ ਮੇਰਾ ਫਿਰ ਇਹਨਾਂ ਨੂੰ ਕਹਿੰਦਾ ਵੀ ਮੇ ਕੋ ਰਿਕਾਰਡਿੰਗ ਸਾਰੀਆਂ ਆਈਆਂ ਬਦੌਰ ਤੇ ਅੱਜ ਮੁੰਡਾ ਪੱਕਾ ਚੜ ਜੂਗਾ ਪੈਸੇ ਦੇ ਦਿਓ ਇਹ ਲੈ ਲੈਂਦਾ ਰਿਆ ਪੈਸੇ ਮੁੰਡਾ ਸਾਡਾ ਚੜਦਾ ਨਹੀਂ ਗਿਆ ਟੋਟਲ ਕਿੰਨੇ ਪੈਸੇ 32 ਲੱਖ ਰ ਹਾਂਜੀ ਉਹਨੂੰ ਦਰਖਾਸਤ ਦਿੱਤੀ ਬਰਖਾਸਤ ਹੈ ਪੈਣੀ ਮਿਆਖਾਂ ਦਿੱਤੀ ਉਹਨਾਂ ਨੂੰ ਕੋਈ ਦਰਖਾਸਤ ਗੁਰਮਾਰਗਤ ਰੱਖ ਦਿਓ ਸਾਡੇ ਜੀ ਅਸੂ ਕਰਦੇ ਤੁਹਾਡੀ ਚੱਲਦੀ ਕਰ ਰਹੀ ਉਹ ਸਿਰਫ ਇਲੈਕਸ਼ਨ ਦੀ ਡਿਊਟੀ ਹੋਣ ਤੇ ਚੱਕਰ ਦੇ ਵਿੱਚ ਉਹ ਬਿਜੀ ਨੇ ਕੋਈ ਕਹਿੰਦੇ ਤੁਹਾਡਾ ਕੰਮ ਹੋ ਜੂਗਾ ਤੁਸੀਂ ਗਾਲੇ ਨਾ ਪਵੋ ਉਹ ਤਾਂ ਮੈਂ ਇਸ ਗੱਲ ਤੇ ਕਾਹ ਦੀ ਕਾਨਫਰੰਸ ਰੱਖੀ ਆ ਕਿ ਚਲ ਮੇਰਾ ਠੱਗੀ ਵੱਜੀ ਆ ਇਲਾਕੇ ਦੇ ਵਿੱਚ ਬਹੁਤ ਬੰਦੇ ਹੁੰਦੇ ਆ ਮੇਰਾ ਵੀ 10 ਲੱਖ ਕੋਈ 20 ਲੱਖ ਜਾਂਦਾ ਵਾ ਇਹ ਤੈਨੂੰ ਜਿਹੜਾ ਤੁਹਾਡਾ ਠੱਗੀ ਵੱਜੀ ਆ ਉਹਦੇ ਚੱਕਰ ਜੀ ਤੇ ਹੋਰ ਕਿਹਨਾਂ ਠੱਗੀ ਨਾ ਵੱਜੇ ਤੋ ਕਿ ਸਰ ਹੱਟ ਬੜਾ ਵੱਡਾ ਦੁਕਾਨ ਬਹੁਤ ਵੱਡੀ ਆ ਪ ਤੁਸੀਂ ਆਖਣ ਦੇ ਜਿਹਨਾਂ ਨੇ ਤੁਹਾਡੇ ਨਾਲ ਟੱਕੀ ਮਾਰੀ ਉਹਦਾ ਪੂਰਾ ਨਾਮ ਤੇ ਮੌਜੂਦਾ ਨਾਮ ਕੀ? ਰਾਹੁਲ ਮਨਾਰ ਸਾਨੂੰ ਹੋਵੇ ਦਾ ਪਾਪੇ ਦਾ ਨਾਮ ਹੈਗਾ ਜੀ ਗੰਗਾ ਸਿੰਘ ਜੀ। ਉਹਦਾ ਕੰਮ ਕਰਦੇ। ਇਹ ਰੈਡੀਮੇਡਾ ਬਹੁਤ ਵੱਡਾ ਹੱਟਾ ਸਾਰੇ ਨੰਦਾ। ਇਹਦੇ ਜਿਹੜਾ ਮੱਝੀ ਬੰਦਾ ਫਾਜਦੇ ਨੇ ਜਾਲ ਦੇ ਵਿੱਚ ਪਹਿਲਾਂ ਤੁਸੀਂ ਵੀ ਉਹ ਕੋਲ ਇਕੱਠਾ ਕੰਮ ਕਰਦੇ ਆ ਜੈਂਟੀ ਜੀ ਤੋਂ ਪੁੱਛ ਆ ਰਹੇ ਬੰਦੇ ਨੂੰ। ਫਿਰ ਪਾਪੋਦਾ ਕਹਿੰਦਾ ਨਹੀਂ ਸ਼ਰਮਾ ਜੀ ਮੈਂ ਇਹ ਪਾਪੇ ਨਾਲ ਪਹਿਲੇ ਗੱਲ ਕੀਤੀ ਸੀ। ਜੀ ਤੁਸੀਂ ਜੈਂਟੀ ਦਾ ਕੰਮ ਕਰਦੇ ਹੋ ਕਹਿੰਦਾ ਜੀ ਸ਼ਰਮਾ ਜੀ ਕੰਮ ਕਰਾ ਕੇ ਦੇਖ ਲਓ। ਇਹ ਇਹਨੂੰ ਕਹਦੇ ਵੀ ਆਪਣੇ ਲੋਕ ਤੇ ਸੌਂ ਚੁੱਕ ਜਾਣੇ। ਛੀ ਨਾਲੇ ਗੋਦਵਾਰੇ ਮੈਂ ਸਾਰਾ ਕੇਸ ਨੂੰ ਬੋਲ ਵਾਪਸ ਲੈ ਲਾਂਗੇ ਤੇ ਭਾਪੇ ਦੇ ਬੜਲੇ ਗਏ ਵੀ ਤੁਸੀਂ ਸ਼ਰਮਾ ਜੀ ਇਹ ਕੰਮ ਕਰਦੇ ਉਹਦੀ ਤਰਾਕ ਵੇਖ ਲੋ ਜਦੋਂ ਸਾਰੇ ਵਫਾ ਜਾਂਦਾ ਵਜੋ ਕਮਿਸ਼ਨ ਕਮਿਸ਼ਨ ਲੈ ਲੈਂਦੇ ਅਗਲੇ ਜਾਂਦਾ ਵੋ ਤੇ ਇਹ ਕਹਿੰਦੇ ਆ ਸ਼ਰਮਾ ਜੀ ਹੋ ਗਿਆ ਵਾ ਫਲਾਣਾ ਵਾ ਫਿਰ ਇਦਾਂ ਲਾਰੇ ਬੁੱਤੇ ਸਰ ਲਾਉਂਦੇ ਹੁਣ ਤੇ ਕੀ ਕਹਿੰਦੇ ਹਣ ਇਹ ਜਾਣਦੇ ਵੀ ਸਾਡੇ ਨਾਲ ਚੋਲ ਠੱਗੀ ਵਜੇ ਜੀ ਹੋਰ ਸਾਡੇ ਇਲਾਕੇ ਦੇ ਵਿੱਚ ਬੜੇ ਲੋਕੀ ਉਹ ਦੱਸਦੇ ਆ ਸਾਡੇ ਨਾਲ ਹੋਰ ਕਿਸੇ ਨਾਲ ਠੱਗੀ ਨਾ ਵਜੇ ਤਾਂ ਬੜਾ ਵੱਡਾ ਹਟ ਜੇ ਉਹਦੇ ਚੱਕਰ ਦੇ ਲੋਕੀ ਨੇ ਛੇਤੀ ਵਫਾ ਜਾਂਦੇ ਤੇ ਚਾਹਦਾ ਦੇ ਵਿੱਚ ਦਾ ਪੇਜ ਭਾ ਜਾਂਦੇ ਇਹਨਾਂ ਕੋਲ ਲਾਈਸੈਂਸ ਹੈ ਦਾ ਸਰ ਕੋਈ ਨਹੀਂ ਹੈਗਾ ਨਾ ਸਿਰਫ ਇਹ ਜਿਹਦੇ ਠੱਗੀ ਮਾਰਦੇ ਤਿੰਨੇ ਕਰੋਗੇ ਦੀ ਵਾਈਫ ਰਾਹੁਲ ਰਾਹੁਲ ਆਪਾ ਬੋਲ ਬੋਲ ਦੇ ਤੇ ਠੀਕ ਹਟਾ ਮੁੰਡਾ ਕੰਮ ਕਰਦਾ ਵਾ ਜਦੋਂ ਠੱਗੀ ਵਾਜ ਜਾਂਦੀ ਹੈ ਤਾਂ ਪਾਪਾ ਜੀ ਕਹਿੰਦਾ ਵੀ ਤੁਹਾਡਾ ਵੀ ਇਹਦੇ ਵਿੱਚ ਰੋਲ ਕੋਈ ਨਹੀਂ ਹੈਗਾ ਜੀ ਵਿੱਚ ਮੇਰੇ ਰਿਕਾਰਡਿੰਗ ਆ ਰਾਹੁਲ ਦੇ ਸਾਰੀਆਂ ਮੇਰੇ ਫੋਨ ਦੇ ਵਿੱਚ ਪੈਸੇ ਲੈਂਦੇ ਦੀਆਂ ਉਹ ਤੋਂ ਗੋਰਾ ਮੁੰਡਾ ਲੱਗਾ ਹੀ ਰਿਕਾਰਡਿੰਗ ਪ੍ਰੂਫ ਪ੍ਰੂਫ ਦਵਾਂਗਾ ਮੈਂ ਸਾਡਾ ਵਿੱਚ ਆਪਣੇ ਤੁਸੀਂ ਭਾਜੀ ਪੇਮੈਂਟ ਕਿਸ ਤਰ੍ਹਾਂ ਦਿੱਤੀ ਆ ਕੈਸ਼ ਕੈਸ਼ 5 ਲੱਖ ਰੁਪਏ ਰਾਹੁਲ ਮੇਰੇ ਕੋਲ ਕੈਸ਼ ਲੱਗਿਆ ਹੋਇਆ ਵਾ ਬਾਕੀ ਨੇ 1 ਅਗਸਤ ਨੂੰ ਮੋੜੇ ਨੂੰ ਕਰਾਤੀ ਉੱਥੇ ਮੇਰਾ ਮੋੜੇ ਦੋ ਤਿੰਨ ਦਿਨ ਜੇਲ ਵੀ ਕੱਟੀ ਆ ਇਹ ਸਾਰੇ ਕਿਹਨਾਂ ਦੇ ਟੋਰਚ ਪਏ ਟੋਰਚ ਪਏ ਆ ਨਾ ਇਹ ਕਿਹਦੇ ਕਾਉਂਟ ਚ ਪਏ ਇਹ ਰਾਹੁਲ ਨੂੰ ਪਤਾ ਕਿਹਦੇ ਕਿਹਦੇ ਕਾਉਂਟ ਦੇ ਬਾਰੇ ਮੈਨੂੰ ਨਹੀਂ ਕੋਈ ਬਜਾ ਰਾਹੁਲ ਨੇ ਪਾਇ ਉਹਦੇ ਬਾਰੇ ਮੈਨੂੰ ਨਹੀਂ ਪਤਾ ਜਿਹੜੇ ਕਹਿੰਦੇ ਅੱਜ ਅਪਰੂਵ ਹੋ ਗੋਦਾ ਦੇ ਵਿੱਚ ਮੇਰੇ ਰਿਕਾਰਡੀਆਂ ਵਾ ਕਹਿੰਦੇ ਅੱਜ ਪੈਸੇ ਪਾ ਦਿਓ ਮੇਰੇ ਨਾਲ ਟਿਕਟ ਮਿਲ ਜੂ ਟਿਕਟ ਮਿਲਦੀ ਨਹੀਂ ਸਰ ਇਹਰ ਬੋਰ ਹੋ ਜਾਏਗਾ ਇਹ ਬੋਰ ਬੜਾ ਠੱਗਵਾ ਇਹ ਤੇ ਮੈਂ ਕਹਿੰਦਾ ਵੀ ਇਹਦੇ ਚੋਰੀਦਕਰੀ ਕੋਈ ਕਾਰਵਾਈ ਕੀਤੀ ਜਾਵੇ ਜਾਂ ਹੋਰ ਕੋਈ ਬੰਦੇ ਫਸਣ ਇਹਦੇ ਵਿੱਚ ਤੁਸੀਂ ਕੀ ਮੰਗ ਰਹੇ ਹੋ ਬੰਗ ਸਰ ਇਹ ਘਰ ਵਿੱਚ ਚੋਰੀ ਜਾਂਦੀ ਗਾਰਡੀਆਂ ਨੂੰ ਬਹੁਤ ਵਧੀਆ ਹੈਂਡਲ ਕਰ ਰਹੇ ਆ ਉਹ ਕਹਿੰਦੇ ਵੀ ਸਾਡਾ ਕੰਮ ਮਿਲ ਜਾਣਗੇ ਉਹ ਸਿਰਫ ਰੈਕਸ਼ਨ ਦੀ ਡਿਊਟੀ ਹੋਣ ਕਰਕੇ ਬਿਜੀ ਚੱਲ ਰਹੇ ਮੰਗ ਮੰਗ ਕੀ ਕਰਦੇ ਮੰਗ ਇਹ ਗੱਲ ਸਰ ਇਹਦੇ ਬੰਦੇ ਨੂੰ ਗੇਲ ਕੱਸੀ ਜਾਵੇ ਤੇ ਹੋਰ ਕੋਈ ਨਾ ਠੱਗੀ ਨਾ ਵਜੇ ਇਹ ਬਹੁਤ ਵੱਡਾ ਠੱਗਾਦਾਰ ਹੈ ਪ੍ਰਸ਼ਾਸਨ ਜੀ ਕੰਮ ਕਰਦਾ ਵਾ ਵੀ ਇਹਦੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਜਾਂ ਕੋ ਹੋਰਨ ਕੋ ਬੰਦੇ ਦੇ ਹਲਫਤੇ ਇਹਦਾ ਐਡਾ ਵੱਡਾ ਹਟਾ ਵੇ ਕੇ ਜਿਹੜਾ ਮਰਜੀ ਬੰਦਾ ਫਰਮਾ ਜਾਂਦਾ ਹੈ ਹਲ ਵੇਖਾ ਹਟਾ ਲਵੇ ਠੀਕ ਆ ਵੀ ਇਹ ਵਧੀਆ ਬੰਦੇ ਆ ਕੋਈ ਐਡੀ ਵੱਡੀ ਗੱਲ ਨਹੀਂ ਦਵਾਤੇ ਐਨੀ ਠੱਗੀ ਜਿਹੜੀ ਮਾਰੀ ਹੈ ਸਾਡੇ ਪੈਸੇ ਵਾਪਸ ਉੱਤੇ ਜਾਣ ਸਰ ਇਹਦੀ ਕਾਨੂੰਨੀ ਕਾਰਵਾਈ ਜੋ ਬੰਦੀ ਕੀਤੀ ਜਾਵੇ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ India Crime News.